ਲੋਕ ਹਿੱਤ ਲੋਕਾਂ ਦੀ ਆਵਾਜ਼ ਇੱਕ ਕੋਈ ਇੱਕ ਪਾਰਟੀ ਮੈਨੂੰ ਦੀਦੀ ਆ ਕਿ ਜਿਹਦੇ ਜਰੀਏ ਅਸੀਂ ਤਕੜੇ ਹੋ ਕੇ ਇਸ ਪੰਜਾਬ ਨੂੰ ਉਤਲੇ ਬਲੰਦੀਆਂ ਦੇ ਉੱਤੇ ਖੜ੍ਹ ਸਕਦੇ ਆ ਤੇ ਜੋ ਖਾਸ ਕਰਕੇ ਮੋਦੀ ਸਾਹਿਬ ਨੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਕੰਮ ਕੀਤੇ ਆ ਚਾਹੇ ਉਹ ਸਾਡਾ ਲਾਂਗਾ ਹੋਵੇ ਚਾਹੇ ਗੁਰੂ ਤੇਗ ਬਹਾਦਰ ਸਾਹਿਬ ਦਾ ਉਹਨਾਂ ਨੇ ਕਿੱਡਾ ਵੱਡਾ ਸਮਾਗਮ ਆ ਤੇ ਸਾਡੇ ਛੋਟੇ ਸਹਿਬਜ਼ਾਦਾ ਦੇ ਬਾਲਦੇਸ ਮਤਲਬ ਉਹਨਾਂ ਨੇ ਸਿੱਖੀ ਵਾਸਤੇ ਇੰਨਾ ਕੰਮ ਕੀਤਾ ਵਾ ਕਿ ਮੈਂ ਉਹਦੇ ਤੋਂ ਪ੍ਰਭਾਵਿਤ ਹੋ ਕੇ ਮਤਲਬ ਇਹ ਜਿਹੜੀ ਹੈ ਪਾਰਟੀ ਚ ਲੋਕਾਂ ਵੱਲੋਂ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਪਾਰਟੀ ਨੂੰ ਅਹ ਦੇਖੋ ਅਸੀਂ ਤਾਂ ਪਹਿਲਾਂ ਵੀ ਇੱਥੇ ਜੁੜੇ ਸਾਂ ਲੋਕਾਂ ਦੇ ਨਾਲ ਰੂਪ ਦੇ ਨਾਲ ਅਸੀਂ ਪਹਿਲਾਂ ਹੀ ਜੁੜੇ ਆਂ ਕਦੀ ਕਿਸੇ ਨੂੰ ਅੱਜ ਤੱਕ ਭੈਣ ਭਰਾ ਨੂੰ ਜਦੋਂ ਲੋੜ ਪਈ ਆ ਤਗੜੇ ਹੋ ਕੇ ਕੰਮ ਕਰਦੇ ਰਹੇ ਆਂ ਪਰ ਹੁਣ ਇੰਨਾ ਕ ਲੋਕਾਂ ਦੇ ਵਿੱਚ ਉਤਸ਼ਾਹ ਵਾ ਕਿ ਮੈਨੂੰ ਲੱਗਦਾ ਵੇ ਕਿ ਸ਼ਾਇਦ ਮੇਰੇ ਕੋ ਟਾਈਮ ਘੱਟ ਆ ਪਰ ਮਤਲਬ ਲੋਕਾਂ 'ਚ ਬਹੁਤ ਉਤਸ਼ਾਹ ਵਾ ਮੈਂ ਜਿੰਨੀ ਜੋਗਾ ਹੈਗਾ ਮਿਲ ਰਿਹਾ ਵਾ ਬਹੁਤ ਵੱਡਾ ਹੰਗਾਰਾ ਮੇਰੀ ਆਸ ਤੋਂ ਵੀ ਜ਼ਿਆਦਾ ਇੱਕ ਜਿਹੜਾ ਜੁਧ ਨਸ਼ਾ ਉਹ ਜਿਹੜਾ ਆਮ ਆਦਿ ਪਾਰਟੀ ਵੱਲੋਂ ਚਲਾਇਆ ਗਿਆ ਵਾ ਵੀ ਇਹ ਨਸ਼ਾ ਖਤਮ ਕਰ ਦੇਦਾ ਪੰਜਾਬ ਦੇ ਵਿੱਚੋਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਉਹ ਨਹੀਂ ਜੀ ਸਭ ਝੂਠ ਦਾ ਬਲੰਦਾ ਵਾ ਕੋਈ ਨਹੀਂ ਮਤਲਬ ਤੁਸੀਂ ਲਓ ਮੈਂ ਕਿਨਾਂ ਆਪਾਂ ਸਾਰੇ ਕੈਮਰੇ ਲੈ ਲਈਏ ਸਾਰੇ ਤਗੜੇ ਹੋ ਗਏ ਆਓ ਮੇਰੇ ਨਾਲ ਤੁਰੋ ਤੇ ਤੁਸੀਂ ਦੱਸੋ ਵੀ ਮਤਲਬ ਪਿੰਡ-ਪਿੰਡ ਕੀ ਹਾਲ ਐ ਲੋਕਾਂ ਦੇ ਕੀ ਹਾਲਾਤ ਆ ਯਾਰ ਜੁੱਧ ਨਸ਼ਿਆਂ ਵਰੋਂ ਤੇ ਇਦਾਂ ਥੋੜੀ ਐ ਵੀ ਜਿਹੜੇ ਨਸ਼ੇ ਵੇਚਨੇ ਆ ਤੇ ਉਹਨਾਂ ਨਾਲ ਕੇ ਤੁਸੀਂ ਮਤਲਬ ਉਹਨਾਂ ਤੋਂ ਸਾਰੇ ਕੰਮ ਕਰਾਈ ਐ ਲੋ ਮੇਰੇ ਮੁਤਾਬਕ ਕੁਝ ਨਹੀਂ ਹੈਗਾ ਇਹ ਸਾਰਾ ਕੁਝ ਜਿਹੜਾ ਡਫਾਂ ਗਿਆ ਇਹ ਕ ਹਲਕਾ ਵਿਧਾਇਕ ਵੱਲੋਂ ਜਿਹੜੇ ਸਕੂਲਾਂ ਦੇ ਵਿੱਚ ਜਾ ਜਾ ਕੇ ਪ੍ਰੋਗਰਾਮ ਕੀਤੇ ਜਾ ਰਹੇ ਆ ਸੌ ਮਾਂ ਚਕਾਈਆਂ ਜਾ ਰਹੀਆਂ ਵਾਂ ਉਹਨਾਂ ਪਰ ਕੀ ਕਹਣਾ ਜੋ ਦੇਖੋ ਸੌ ਤੇ ਫਿਰ ਆਪਣਾ ਮਾਨ ਸਾਹਿਬ ਨੇ ਵੀ ਚੁੱਕੀ ਹੀ ਵੀ ਮੈਂ ਚਰਾਬ ਨਹੀਂ ਪੀਂਦਾ ਤੇ ਜਦੋਂ ਸਾਡਾ ਹੈੱਡ ਨਹੀਂ ਉਸ ਗੱਲ ਤੇ ਰਿਹਾ ਤੇ ਬਾਕੀ ਸੋਵਾਂ ਦਾ ਕੀ ਬੋਲਿਆ ਇੱਕ ਜਿਹੜੀ ਫਰੋਤੀ ਵਾਲ ਜਿਹੜੀ ਬੜੀ ਦਿਨੋਂ ਬਦਿਆਂ ਬਦ ਰਹੀ ਆ ਦੁਕਾਨਦਾਰਾਂ ਨੂੰ ਪਰੇਸ਼ਾਨ ਕੀਤਾ ਰਿਹਾ ਗੈਂਗਸਟਰਾਂ ਦੇ ਵੱਲੋਂ ਉਹਨਾਂ ਦੇ ਬਾਰੇ ਕੀ ਕਹਿਣਾ ਜਾਊਗਾ ਮੈਂ ਕਹਾਂ ਜੀ ਬਹੁਤ ਹਾਲਾਤ ਮਾੜੇ ਨੇ ਮੈਂ ਇੱਥੋਂ ਤੱਕ ਹਾਲਾਤ ਵੇਖਣ ਡਿਆ ਕਿ ਜੇ ਕੋਈ ਕਰਿਆਨੇ ਦੀ ਦੁਕਾਨ ਚਲਾਉਂਦਾ ਵਾ ਉਹਨੂੰ ਕਹਿੰਦੇ ਤੂੰ 2 ਲੱਖ ਹੀ ਦੇ ਦੇ ਮਨਾਰੇ ਨੂੰ ਕਹਿੰਦੇ ਤੂੰ 1 ਲੱਖ ਹੀ ਦੇ ਦੇ ਮਤਲਬ ਬਾਹ ਬੱਦੇ ਹੋਏ ਆ ਕਿ ਸੁਨਿਆਰੇ ਤੋਂ ਕੀ ਕੀ ਲੈਣਾ ਵਾ ਕਰੀਆਨੇ ਵਾਲੇ ਤੋਂ ਕੀ ਲੈਣਾ ਮਨਿਆਰੀ ਵਾਲੇ ਤੋਂ ਕੀ ਲੈਣਾ ਦੇਖੋ ਇਹ ਤਕੜੇ ਹੋ ਕੇ ਇੱਕ ਵਾਰੀ ਅਹੀਂ ਸਾਨੂੰ ਲਿਆਓ ਤੇ ਬੀਜੇਪੀ ਆਏਗੇ ਤੇ ਸਾਰਾ ਨਹੀਂ ਤੇ ਯੂਪੀ ਭਾਰ ਵੇਖ ਲਓ ਸਮੇ ਤੋਂ ਪਹਿਲਾਂ ਲੋਕ ਕੀ ਕਹਿੰਦੇ ਨੇ ਯੂਪੀ ਭਾਰ ਬਣ ਗਿਆ ਯਾਰ ਤੁਹਾਡੇ ਹਾਲਾਤ ਅੱਜ ਪੰਜਾਬ ਦੇ ਬਹੁਤ ਮਾੜੇ ਨੇ ਫਿਰ ਯੂਪੀ ਭਾਰ ਵੇਖ ਲਓ ਤੇ ਸੋਚੇ ਆਪਾਂ ਸਟੇਟ ਨੂੰ ਬਚਾਉਣਾ ਵਾ ਨਾ ਉਹਦਾ ਇੱਕੋ ਹੱਲ ਬੀਜੇਪੀ ਤੇ ਸ਼੍ਰੀ ਨਰਿੰਦਰ ਮੋਦੀ ਮੌਜੂਦਾ ਸਰਕਾਰ ਦੇ ਕੀ ਹਾਲਾਤ ਦੇਖਦੇ ਮੌਜੂਦਾ ਸਰਕਾਰ ਦੇ ਇਹ ਹਵਾ ਦਾ ਬੁੱਲਾ ਸੀ ਜੀ ਇੱਕ ਮਤਲਬ ਆਇਆ ਵਾ ਤੇ ਬੁੱਲੇ ਦਾ ਕੀ ਕੰਮ ਹੁੰਦਾ ਤੁਹਾਨੂੰ ਪਤਾ ਵਾ ਵੀ ਉਹ ਐ ਮਤਲਬ ਮਿੱਟੀ-ਪੁੱਟੀ ਐ ਘੁਮਰ ਘੇਰੀ ਬਣ ਕੇ ਤੇ ਬੁੱਲਾ ਲੰਘ ਗਿਆ ਗਾਂ ਬਸ ਮੌਜੂਦਾ ਸਰਕਾਰ ਕਹਿ ਰਹੀ ਹੈ ਵੀ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਜਿਹੜੇ ਸੂਰਦਾ ਵਾ ਉਹ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਬਿਲਕੁਲ ਗਲਤ ਇੱਕ ਵੀ ਸਹੂਲਤ ਪੰਜਾਬ ਸਰਕਾਰ ਗਿਣਾ ਦੇਵੇ ਜਿੰਨੀਆਂ ਸਹੂਲਤਾਂ ਸਾਰੀਆਂ ਸੈਂਟਰ ਦੀਆਂ ਚਾਹੇ ਉਹ ਕਣਕ ਹੈ ਚਾਹੇ ਉਹ ਕੋਈ ਮਲ ਜੋ ਟੋਟਲੀ ਸੈਂਟਰ ਤੇ ਰਿਹਾ ਸਿਰਫ ਆਪਦਾ ਨਾਂ ਕਰ ਰਿਹਾ ਬਲਕਿ ਉਹ ਮਾਨਤ ਚ ਕਾਇਮਤ ਕਰ ਰਿਹਾ ਜਿੰਨੀਆਂ ਸਾਡੀਆਂ ਸਕੀਮਾਂ ਨੇ ਸੈਂਟਰ ਦੀਆਂ ਉਹ ਬਦਲ ਕੇ ਹੋਰ ਬੰਨੇ ਲਾਈ ਜਾਂਦੇ ਜੇ ਕਹਿੰਦੇ ਪੂਰੀਆਂ ਉਹੀ ਅਸੀਂ ਦੇ ਦਈਏ ਨਾ ਤੇ ਉਹ ਹੀ ਨਹੀਂ ਮੁੱਕਦੀਆਂ 27 ਦੀ ਜਿਹੜੀ ਤਿਆਰੀ ਕਿੱਥੇ ਰਹੇਗੀ ਤੁਹਾਡੀ 27 ਦੀ ਤਿਆਰੀ ਮੈਂ ਕੋ ਮੈਂ ਤਾਂ ਸੇਵਾਦਾਰ ਹਾਂ ਜੀ ਤਕੜਾ ਹੋ ਕੇ ਮਤਲਬ ਲੱਗੇ ਸਾਡਾ ਕੰਮ ਹੈ ਪਾਰਟੀ ਵਾਸਤੇ ਕੰਮ ਕਰੀਏ ਇਹ ਪਾਰਟੀ ਆ ਮਰਜ਼ੀਆਂ ਉਹਨਾਂ ਦੀ ਹੁੰਦੀਆਂ ਵਾਂ ਕਿ ਕਿੰਨੂੰ ਕੀ ਦੇਣਾ ਵਾਂ ਮੇਰੀ ਕੋਈ ਨਹੀਂ ਮੈਂ ਪਾਰਟੀ ਦੇ ਨਾਲ ਨਿਰਸਵਾਰਥ ਮੇਰਾ ਕੰਮ ਸਿਰਫ ਸੇਵਾ ਕਰਨਾ ਵਾਂ ਮੈਂ ਕੋਈ ਕਿਸੇ ਦੀ ਦੌੜ ਚ ਨਹੀਂ ਹੈਗਾ ਪੀਲੇ ਪੰਜਾ ਜਿਹੜਾ ਵੱਡੇ ਵੱਡੇ ਮਗਰਮੱਛਾ ਦੇ ਵਿੱਚ ਲਾਇਆ ਜਾਵੇ ਕਹਿੰਦੇ ਛੋਟੇ ਛੋਟੇ ਘਰਾਂ ਤੇ ਹੀ ਲਾਇਆ ਜਾ ਰਿਹਾ ਉਹ ਨਹੀਂ ਜੀ ਉਹ ਤਾਂ ਕੁਝ ਵੀ ਨਹੀਂਗਾ ਤੁਸੀਂ ਇੱਕ ਗੱਲ ਆ ਮਤਲਬ ਇਨੂੰ ਆਰਟੀਆਈ ਪਾ ਕੇ ਵੇਖੋ ਤੁਹਾਨੂੰ ਸਮਝ ਲੱਗੂ ਵੀ ਇੱਕ ਘਰ ਵੀ ਜੇ ਢਾਇਆ ਮੈਂ ਜ਼ਿੰਮੇਵਾਰ ਹਾਂ ਜੋ ਮੈਂ ਬਿਆਨ ਦੇ ਰਿਹਾ ਵਾਂ ਸਿਰਫ ਉਹ ਕਾਰ ਕੀ ਰਹਾ ਵੀ ਇਹ ਸਰਕਾਰੀ ਥਾਂ ਦੇ ਵਿੱਚ ਉਹ ਰੈੱਡ ਲਾਈਨ ਦੇ ਅੰਦਰ ਉਹਦੀ ਕੰਧ ਢਾਹਤੀ ਕਰਤੀ ਉਹ ਮਤਲਬ ਨਹੀਂ ਜੇ ਪਿੱਛੋਂ ਪੁੱਛੀਏ ਦਵਾਂਦੇ ਉਹ ਨਹੀਂ ਜੀ ਉਹ ਤਾਂ ਸਰਕਾਰੀ ਥਾਂ ਬਣਿਆ ਤਾਂ ਢਾਇਆ ਵਾ ਉਹ ਨਹੀਂ ਸੀ ਇਹ ਸਾਰਾ ਕੁਝ ਦਫਾਂ ਗਿਆ ਕੋਈ ਨਹੀਂ ਫੇਕ